ਬੀਤੇ ਦਿਨੀ ਪਠਾਨਕੋਟ ਦੇ ਮਲਵਾਲ ਇਲਾਕੇ ਦੇ ਵਿੱਚ ਹੋਈ ਖੂਨੀ ਝੜਪ ਦੇ ਮਾਮਲੇ ਨੂੰ ਲੈ ਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ, ਜਿਸ ਦੇ ਵਿੱਚ ਪੁਲਿਸ ਨੇ ਅੱਠ ਦੇ ਵਿੱਚੋਂ ਸੱਤ ਦੋਸ਼ੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਇਸ ਬਾਬਤ ਵਧੇਰੇ ਜਾਣਕਾਰੀ ਦਿੰਦੇ ਹੋਏ ਪਠਾਨਕੋਟ ਦੇ ਐਸਐਸਪੀ ਸੁਹੇਲ ਮੀਰ ਨੇ ਦੱਸਿਆ ਕਿ ਇਹ ਕਿਸੇ ਪੁਰਾਣੀ ਰੰਜਿਸ਼ ਨੂੰ ਲੈ ਕੇ ਵਾਰਦਾਤ ਵਾਪਰੀ ਹੈ ਅਤੇ ਜੋ ਮ੍ਰਿਤਕ ਨੌਜਵਾਨ ਹੈ, ਉਹ ਦੋਸ਼ੀਆਂ ਦੇ ਨਾਲ ਹੀ ਗੁੱਟ ਬਣਾ ਕੇ ਕੰਮ ਕਰਦਾ ਸੀ ਅਤੇ ਜਦੋਂ ਉਹ ਕਿਸੇ ਗੱਲ ਨੂੰ ਲੈ ਕੇ ਵੱਖ ਹੋ ਗਏ ਤੇ ਉਸ ਤੋਂ ਬਾਅਦ ਇਸ ਰੰਜਿਸ਼ ਨੂੰ ਲੈ ਕੇ ਇਹ ਝੜਪ ਵਾਪਰੀ ਤੇ ਕੱਲ ਮ੍ਰਿਤਕ ਨੌਜਵਾਨ ਪੰਕਜ ਪੰਕੂ ਨੂੰ ਪਹਿਲਾਂ ਕੁੱਟਿਆ ਮਾਰਿਆ ਗਿਆ, ਜਿਸ ਦੇ ਕਾਰਨ ਉਸ ਨੂੰ ਗੰਭੀਰ ਸੱਟਾਂ ਵੱਜੀਆਂ ਅਤੇ ਜਦੋਂ ਉਸ ਨੂੰ ਹਸਪਤਾਲ ਲਿਆਇਆ ਗਿਆ ਤਾਂ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਐਸਐਸਪੀ ਨੇ ਦੱਸਿਆ ਕਿ ਫਿਲਹਾਲ ਦੋਸ਼ੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਅਤੇ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਸਖਤ ਤੋਂ ਸਖਤ ਕਾਰਵਾਈ ਇਸ ਮਾਮਲੇ ਦੇ ਵਿੱਚ ਕੀਤੀ ਜਾਵੇਗੀ। ਜ਼ਿਕਰਯੋਗ ਹੈ ਕਿ ਅੱਜ ਜ਼ਿਲ੍ਹਾ ਹਸਪਤਾਲ ਪਠਾਨਕੋਟ ਦੇ ਵਿੱਚ ਮ੍ਰਿਤਕ ਨੌਜਵਾਨ ਪੰਕਜ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਧਰਨਾ ਵੀ ਦਿੱਤਾ ਗਿਆ ਸੀ ਅਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਸੀ।
ਕੱਲ ਸ਼ਾਮੀ ਅ, ਮਨਵਾਲ ਅ, ਕੋਠੇ ਪਿੰਡ ਦੇ ਵਿੱਚ ਇੱਕ ਸਨਸਨੀ ਖੇਜ਼ ਕਤਲ ਹੋਇਆ। ਉੱਥੇ ਇੱਕ ਬੰਦਾ ਪੰਕਜ ਪੰਕੂ ਦਾ ਬੜਾ ਬੇਰਹਿਮੀ ਨਾਲ ਅ, ਕਤਲ ਹੋਇਆ। ਉਹਦੇ ਵਿੱਚ ਇਨੀਸ਼ੀਅਲੀ ਜਿਹੜੇ ਬੰਦੇ ਸ਼ਾਮਲ ਸੀਗੇ, they were unidentified, but ਜਦੋਂ ਇਹ ਇਨਸੀਡੈਂਟ ਹੋਇਆ, immediately police took the cognizance of the incident and under the supervision of S P headquarter, different teams were constituted uh, to nab the accused, and uh, ਨਾਲ ਦੇ ਨਾਲ ਦਾ ਅਕਿਊਜ਼ਡ ਜਿਹੜੇ ਇਨਵੋਲਵ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ and F I R number forty-four under section ਤਿੰਨ ਸੌ ਦੋ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਸ਼ਾਹਪੁਰ ਕੰਡੀ ਥਾਣੇ ਦੇ ਵਿੱਚ ਰਜਿਸਟਰ ਕੀਤਾ ਗਿਆ। ਉਸ ਤੋਂ ਬਾਅਦ ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ। ਇਹਦੇ ਵਿੱਚ ਜਿਹੜਾ D S P Dhar Kalan, D S P city, D S P D and D S P headquarter, they were leading these teams, and ਇਹ ਜਿਹੜੇ ਇਹਦੇ ਵਿੱਚ ਦੋਸ਼ੀ ਸੀਗੇ, ਇਹਨਾਂ ਦੀ ਭਾਲ ਕਰਦੇ ਰਹੇ ਐਂਡ ਇਵੈਂਚੁਅਲੀ ਵਿਦਇਨ ਛੇ ਆਵਰਸ ਅੱਠਾਂ ਚੋਂ ਜਿਹੜੇ ਸੱਤ ਮੁਲਜ਼ਮ ਹੈ, ਉਹ ਵੱਖ-ਵੱਖ ਥਾਵਾਂ ਤੋਂ ਫੜੇ ਗਏ। ਤਾਂ ਇਹਦੇ ਵਿੱਚ ਜਿਹੜੇ ਬੰਦੇ ਅ, ਫੜੇ ਗਏ, ਇੱਕ ਵਿਨੋਦ ਕੁਮਾਰ ਸੋਨੂ ਦਾਨਾ ਹੈ, ਐਂਡ ਜਦੋਂ ਇਹਨੂੰ ਐਪਰੀਹੈਂਡ ਕਰ ਰਹੇ ਸੀਗੇ ਪੁਲਿਸ ਪਾਰਟੀ, ਤਾਂ he tried to escape and during that time he injuries were inflicted, ਇਹਨੂੰ ਚੋਟ ਲੱਗੀ and as of now he is admitted into the hospital. ਇਸ ਤੋਂ ਇਲਾਵਾ ਇੱਕ ਰਾਹੁਲ ਉਰਫ ਕਾਕਾ ਹੈ, ਅਨਿਲ ਕੁਮਾਰ ਉਰਫ ਨਿੱਜਾ ਹੈ, ਰੋਹਿਤ ਅ, ਅ, ਹੈਗਾ, ਪਵਨ ਕੁਮਾਰ ਹੈ, ਰਣਜੀਤ ਸਿੰਘ ਹੈ, ਮਨਜੀਤ ਸਿੰਘ ਹੈ, ਸੰਜੂ ਉਰਫ ਬੁੰਡਾ ਕਰਕੇ ਹੈਗਾ ਬੰਦਾ। ਤਾਂ ਇਹ ਬੇਸਿਕਲੀ ਅੱਠ ਬੰਦੇ ਹੈ, ਅੱਠਾਂ ਚੋਂ ਸੱਤ ਅਸੀਂ ਆਲਰੇਡੀ ਗ੍ਰਿਫਤਾਰ ਕਰ ਚੁੱਕੇ ਨੇ।
ਇਹ ਜਿਹੜੇ ਬੰਦੇ ਹੈ, ਇਹਦੇ ਵਿੱਚ ਜਿਹੜੇ ਅ, ਮੁਲਜ਼ਮ ਹੈਗੇ ਨੇ, ਉਹਨਾਂ ਚੋਂ ਜਿਹੜਾ ਵਿਨੋਦ ਕੁਮਾਰ ਉਰਫ ਸੋਨੂ ਦਾਨਾ ਹੈ, ਇਹਦੇ ਬਰਖਲਾਫ ਪਹਿਲਾਂ ਦੇ ਦੋ ਪਰਚੇ ਦਰਜ ਨੇ, ਦੋ ਹਜ਼ਾਰ ਉੱਨੀ ਦਾ ਇੱਕ, ਦੋ ਹਜ਼ਾਰ ਵੀਹ ਦਾ ਇੱਕ, ਤੇਈ ਚੌਵੀ ਦਾ ਇੱਕ ਪਰਚਾ ਇੱਕ ਐਕਸਾਈਜ਼ ਐਕਟ ਦਾ ਹੈ। ਇਸ ਤੋਂ ਇਲਾਵਾ ਰਾਹੁਲ ਉਰਫ ਕਾਕਾ, ਉਹਦੇ ਬਰਖਲਾਫ ਵੀ ਇੱਕ ਤਿੰਨ ਸੌ ਸੱਤ ਦਾ ਪੁਰਾਣਾ ਦਰਜਾ ਹੈ ਔਰ ਇੱਕ ਮਨਜੀਤ ਸਿੰਘ ਹੈ, ਇਹਦੇ ਬਰਖਲਾਫ ਵੀ ਪਰਚਾ ਦਰਜ ਹੈ। ਇਹਦੇ ਵਿੱਚ ਜਿਹੜੀ ਅ, ਵਜ੍ਹਾ ਰੰਜਿਸ਼ ਇਹ ਹੈ ਕਿ ਜਿਹੜਾ ਪੰਕਜ ਪੰਕੂ ਹੈ, ਜਿਹੜਾ ਜਿਹਦਾ ਕਤਲ ਹੋਇਆ ਕੱਲ, ਤਾਂ ਇਹ ਸਾਰੇ ਪਹਿਲੇ ਅ, ਮਤਲਬ ਨਾਲ ਸੀਗੇ ਐਂਡ ਪੁਰਾਣੇ ਕੁਝ ਕੇਸਾਂ ਦੇ ਵਿੱਚ ਇਹ ਸਹਿਦੋਸ਼ੀ ਵੀ ਸੀਗੇ। ਤਾਂ ਫਿਰ ਇਹਨਾਂ ਦੇ ਵਿੱਚ ਕੋਈ ਕਿਸੇ ਚੀਜ਼ ਨੂੰ ਲੈ ਕੇ ਛੋਟੇ-ਮੋਟੇ ਝਗੜੇ ਸਟਾਰਟ ਹੋਏ ਐਂਡ ਇਵੈਂਚੁਅਲੀ ਇਹ ਫਿਰ ਕੱਲ੍ਹ ਇੱਕ ਕਨਫਰੰਟੇਸ਼ਨ ਹੋਈ, ਜਿੱਥੇ ਇਹਨਾਂ ਨੇ ਇੱਕ ਦੂਜੇ ਤੇ ਹਮਲਾ ਕਰ ਲਿਆ ਐਂਡ ਉਸੀ ਹਮਲੇ ਦੇ ਦੌਰਾਨ ਫਿਰ ਇਹਨੂੰ ਬੜੀ ਬੇਰਹਿਮੀ ਨਾਲ ਇਹਦਾ ਕਤਲ ਹੋਇਆ। ਇਹਨੂੰ ਬੜੀ ਸਾਰੀ ਗੰਭੀਰ ਸੱਟਾਂ ਲੱਗੀਆਂ ਸੀਗੀਆਂ। ਜਦੋਂ ਸਿਵਲ ਹਸਪਤਾਲ ਇਹਨੂੰ ਪਹੁੰਚਾਇਆ ਗਿਆ, ਉੱਥੇ he succumbed to the injuries.
ਕਿਹੜੇ ਸਰ ਹਥਿਆਰਾਂ ਦਾ ਇਸਤੇਮਾਲ ਕੀਤਾ ਗਿਆ ਔਰ ਕਿਆ ਰਿਕਵਰੀ ਹੋਈ ਤੇ?
ਇਹਦੇ ਵਿੱਚ ਕੁਝ ਕੁਝ ਰਿਕਵਰੀ, ਜਿਹੜੇ ਹਥਿਆਰ ਇਹਦੇ ਵਿੱਚ ਵਰਤੇ ਗਏ ਸੀਗੇ, it has been effected and now accused ਜਿਹੜੇ ਹੈਗੇ ਪੁਲਿਸ ਕਸਟਡੀ ਦੇ ਵਿੱਚ ਹੈ। ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਆਪਾਂ ਰਿਮਾਂਡ ਲਵਾਂਗੇ ਐਂਡ ਜਿਹੜੇ ਵੀ ਜਿੰਨੇ ਵੀ ਮਾਰੂ ਹਥਿਆਰ ਸੀਗੇ, will effect recovery of all of them.
Sir, main ਸਿੱਟਾ ਕੀ ਨਿਕਲਿਆ ਇਸ ਦੇ ਵਿੱਚ? ਕੀ ਕਾਰਨ ਸੀ ਕਤਲ ਦਾ?
ਕਾਰਨ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਇਹ ਅ, ਤੁਸੀਂ ਕਹਿ ਲਓ ਪੁਰਾਣੇ ਪਾਰਟਨਰ ਸੀਗੇ, ਇਹਨਾਂ ਦੇ ਬਰਖਲਾਫ ਪੁਰਾਣੇ ਪਰਚੇ ਇਕੱਠੇ ਦਰਜ ਸੀਗੇ, ਉਹਨਾਂ ਦੇ ਵਿੱਚ ਇਹ ਕੋ ਅਕਿਊਜ਼ ਜਾਂ ਕੇਸਵਾਰ ਸੀਗੇ। ਤਾਂ ਫਿਰ ਯਹੀ ਆਪਣੀ ਜਿਹੜਾ ਦਬਿਸ਼ ਉਹ ਬਣਾਉਣ ਲਈ ਜਾਂ ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਜਿਹੜਾ ਪ੍ਰੀਲਿਮਿਨਰੀ ਤੌਰ ਤੇ ਕਿ ਇਹਦੇ ਵਿੱਚ ਉਹ ਵੱਖ-ਵੱਖ ਗੁੱਟ ਬਣ ਗਏ ਕਿ ਇੱਕ ਬੰਦਾ ਜਾਂ ਇੱਕ ਗਰੁੱਪ ਕੁਝ ਕਰਦਾ ਸੀਗਾ, ਦੂਜਾ ਪੁਲਿਸ ਨੂੰ ਇਤਲਾਹ ਕਰਦਾ ਸੀਗਾ।
ਇੱਕ ਦੂਜੇ ਨੂੰ ਨੀਚਾ ਦਿਖਾਉਣ ਦੀ।
ਹਾਂਜੀ, ਇਸ ਤਰ੍ਹਾਂ ਦਾ ਇਹ ਥੋੜਾ ਜਿਹਾ ਹੋ ਗਿਆ ਇਹਨਾਂ ਦੇ ਵਿੱਚ ਐਂਡ ਫਿਰ ਇਸੀ ਚੀਜ਼ ਕਰਕੇ ਇਹਨਾਂ ਨੇ ਕੱਲ ਉੱਥੇ ਲੜ ਲਿਆ, ਜਿਹਦੇ ਵਿੱਚ ਇਹ ਇਨਸੀਡੈਂਟ ਹੋਇਆ।
ਸਰ, ਕਿਆ ਇਹਨਾਂ ਨੂੰ ਅਹ, ਇਹਨੂੰ ਲੜਕੇ ਨੂੰ
ਅਸੀਂ ਜਿਵੇਂ ਅਸੀਂ ਪਰਚਾ ਦਰਜ ਕਰ ਲਿਆ, ਬੰਦੇ ਫੜ ਲਏ, ਕਨਸਪੀਰੇਸੀ ਵਾਲਾ ਜਿਹੜਾ ਐਂਗਲ ਹੈ ਉਹਨੂੰ ਵੀ ਅਸੀਂ ਦੇਖ ਰਹੇ ਨੇ ਕਿ ਇਹ ਪਹਿਲਾਂ ਦਾ ਪਲਾਨ ਸੀਗਾ, ਇਹ ਉਸੀ ਇਨਸ- ਅ, ਮਤਲਬ ਉਹ- ਉਹ ਮੌਕੇ ਤੇ ਹੀ ਹੋਇਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।